ਮੈਂ 9.5 ਸਾਲ ਜੇਲ੍ਹ 'ਚ ਸਮਾਂ ਕੱਟਿਆ ਜੀ। 2015 'ਚ ਜੀ 12 ਅਗਸਤ, ਮਹਿੰਦਰਪਾਲ ਬਿੱਟੂ, ਉਹਦੇ ਕੇਸ ਵਿੱਚ ਮੈਂ ਸਜ਼ਾ ਕੱਟੀ ਹੈ ਜੀ 9.5 ਸਾਲ। ਤੇ ਜਦੋਂ ਬਿੱਟੂ ਨੂੰ ਲੱਗਿਆ, ਉਹਨਾਂ ਨੇ ਗੁਰੂ ਸਾਹਿਬ ਦੇ ਅੰਗ ਬਣਾ ਕੇ ਗਲੀਆਂ 'ਚ ਖਿਲਾਰੇ ਤੇ ਕੰਧਾਂ 'ਤੇ ਚਿਪਕਾਏ ਤੇ। ਬਹੁਤ ਜ਼ਿਆਦਾ ਮੁਸ਼ਕਲਾਂ ਸੀਆਂ ਉਸ ਟਾਈਮ 'ਤੇ। ਇਹ ਕੇਸ ਜਦੋਂ ਬਿੱਟੂ ਵਾਲਾ ਕੇਸ ਹੋਇਆ, ਜਦੋਂ ਵੀ ਬਹੁਤ ਮੁਸ਼ਕਲਾਂ ਹੋਈਆਂ, ਪੁਲਿਸ ਨੇ ਵੀ ਤੰਗ ਪਰੇਸ਼ਾਨ ਕੀਤਾ ਬਹੁਤ ਜ਼ਿਆਦਾ। ਹੁਣ ਜਿਸ ਤਰ੍ਹਾਂ ਜ਼ਮਾਨਤ ਹੋਈ ਹੈ, ਡੰਗਰ ਵੇਚ ਕੇ, ਪੁਰਾਣੇ ਕੇਸ 'ਚ, ਜਿਹੜਾ ਪੁਰਾਣਾ ਕੇਸ ਸੀ, ਉਹ ਡੰਗਰ ਵਿਕ ਗਏ ਸਾਡੇ, ਤਾਂ ਉਹ ਕੇਸ ਮਤਲਬ ਬਰੀ ਹੋਇਆ ਜੀ ਕੇਸ ਉਹ। ਬਹੁਤ ਮਾੜੇ ਹਾਲਾਤ ਰਹੇ ਆ ਜੀ ਜਦ। ਜਦੋਂ ਜੇਲ੍ਹ 'ਚੋਂ ਬਾਹਰ ਆਇਆ ਜੀ, ਮੈਂ 2-4 ਮਹੀਨੇ ਮਤਲਬ ਵਿਹਲਾ ਦਾ ਜੀ ਜਮਾਂ। ਫਿਰ ਮੈਂ ਕੰਮ ਵੀ ਸਿੱਖਿਆ ਫਾਸਟ ਫੂਡ ਦਾ। ਕੰਮ ਸਿੱਖ ਕੇ ਫਿਰ ਮੈਂ khalsa aid ਨੂੰ ਅਪੀਲ ਕੀਤੀ ਅਤੇ khalsa aid ਨੇ ਮੇਰੀ ਫੁੱਲ ਸਪੋਰਟ ਕੀਤੀ ਹੈ ਜੀ। ਮੈਨੂੰ ਜੋ ਵੀ ਸਮਾਨ ਲਿਆ ਕੇ ਦਿੱਤਾ, ਫਰਿੱਜ, ਮਸ਼ੀਨਾਂ, ਜੋ ਵੀ ਫਾਸਟ ਫੂਡ ਦਾ ਕੰਮ ਹੁੰਦਾ ਜੀ, ਉਹ ਸਾਰਾ ਸਮਾਨ ਮੈਨੂੰ khalsa aid ਨੇ ਲਿਆ ਕੇ ਦਿੱਤਾ ਜੀ। ਕੰਮ ਬਹੁਤ ਵਧੀਆ ਚੱਲ ਰਿਹਾ ਜੀ, ਵਧੀਆ ਚੜ੍ਹਦੀ ਕਲਾ ਜੀ। ਪਹਿਲਾਂ ਨਾਲੋਂ ਇੰਨਾ ਕੁ ਵੀ ਜਿਸ ਤਰ੍ਹਾਂ ਹੁਣ ਦੇਖੋ ਜੀ, ਹੁਣ ਮੰਗਣੇ ਦੀ ਲੋੜ ਨਹੀਂ ਜੀ, ਮਤਲਬ ਆਈ ਚਲਾਈ ਵਧੀਆ ਚੱਲੀ ਜਾਂਦੀ ਹੈ। ਕਿਤੇ ਜਾਣਾ ਹੁੰਦਾ, ਆਪਣੇ ਕੋਲ ਮਾਇਆ ਹੁੰਦੀ ਹੈ ਜੀ ਕੰਮ ਕਰਕੇ। ਮੈਂ ਬਹੁਤ ਧੰਨਵਾਦ ਕਰਦਾ khalsa aid ਤੇ ਜਿਹੜੇ ਸਿੱਖ ਪਰਿਵਾਰ ਹੈ ਤੇ ਸਾਡੇ ਵਰਗੇ ਲੋੜਵੰਦ ਪਰਿਵਾਰ ਹੈ ਜੀ, ਉਹਨਾਂ ਦੀ ਇਸ ਤਰ੍ਹਾਂ ਹੀ ਮਦਦ ਕਰਦੇ ਰਹਿਣ ਤੇ ਮਹਾਰਾਜ ਉਹਨਾਂ ਦੀ ਕਮਾਈਆਂ 'ਚ ਵਾਧਾ ਲਿਆਵੇ। ਮੈਂ ਬਹੁਤ ਧੰਨਵਾਦੀ ਹਾਂ khalsa aid ਦਾ ਜੀ ਤੇ ਇਸ ਤਰ੍ਹਾਂ ਹੀ ਮਹਾਰਾਜ ਤਰੱਕੀਆਂ ਬਖਸ਼ੇ, ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ।